ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਦਾ Karan Dairy Farm 'ਚ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਧਾਰੀਵਾਲ ਕਰੇਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਬਾਈ ਹੁਣਾਂ ਕੋਲ ਕੋਈ ਅੱਜ ਤਿੰਨ ਚਾਰ ਗਾਵਾਂ ਟੌਪ ਦੀਆਂ, ਚੰਗੇ ਕੋਕੇ ਪੀਸ ਆ, ਖੁੱਲੇ ਲੇਵੇ ਵਾਲੀਆਂ। ਬਾਕੀ ਵੀਰ ਹੁਣਾਂ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੇ। ਤੁਸੀਂ ਸੁਣਾਓ ਕਿੱਦਾਂ, ਠੀਕ ਜੇ?
ਹਾਂ ਹਾਂਜੀ, ਵਧੀਆ ਵੀਰੇ, ਵਧੀਆ ਜੀ। ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਚਲੋ ਵਧੀਆ। ਵੀਰ ਜੀ ਪਿੰਡ ਧਾਰੀਵਾਲ ਕਲੇਰ ਜੇ, ਤਹਿਸੀਲ ਅਜਨਾਲਾ ਜੇ, ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ। ਠੀਕ, ਮੋਬਾਈਲ ਨੰਬਰ ਬੋਲ ਦਿਓ ਵੀਰੇ।
ਸਤੱਤਰ ਇੱਕ ਸੌ ਸੱਤ ਛਪੰਜਾ ਪੰਜ ਸੌ ਛੇ ਜੇ।
ਹਾਂਜੀ। ਠੀਕ ਆ ਵੀਰੇ।
ਹਾਂਜੀ ਵੀਰ ਜੀ ਤਿੰਨ ਜੇ।
ਕਿੰਨੇ ਫਿਰ ਵੀਰ ਅੱਜ ਆਪਣੇ ਕੋਲ ਪਸ਼ੂ? ਠੀਕ ਆ ਜੀ। ਚੰਗੇ ਪਰ ਟੌਪ ਦੇ ਬ੍ਰਾਂਡ ਹਨਾ, ਵੱਡੀਆਂ ਗਾਵਾਂ।
ਵੀਰ ਜੀ ਮੈਂ ਨਾ ਪੂਰੀਆਂ ਘੈਂਟ ਵਜਨ ਲੋਡ ਵਾਲੀਆਂ ਕਿ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਸਹੀ ਗੱਲ ਆ ਜੀ।
ਵੇਖੋ
ਕਿੱਥੋਂ ਕਰੀਏ ਫਿਰ ਵੀਰੇ ਸ਼ੁਰੂ?
ਜਿੱਥੋਂ ਮਰਜ਼ੀ ਵੀਰ ਜੀ ਕਰ ਲਓ।
ਆ ਫਿਰ ਵੀਰ ਜੀ, ਇਹ ਗੱਭਣ ਆ ਗਈ ਵੀਰੇ?
ਗੱਭਣੇ ਵੀਰ ਜੀ ਇਹ।
ਅੱਛਾ, ਗੱਭਣ ਆ ਗਈ।
ਹਾਂਜੀ
ਵੇਖੋ ਵੀਰੇ ਵੈੜ ਚੰਗਾ ਫੁੱਲ ਕੱਦ ਵਜਣ, ਥਣ ਥੁਣ ਬੜਾ ਵਧੀਆ ਲੱਗਾ, ਬਣੂਗੀ ਚੰਗੀ ਆਣਾ ਵੀਰੇ।
ਇਹ ਵੀਰ ਜੀ ਹਫ਼ਤਾ ਲੈ ਜੂਗੀ ਅਜੇ ਵੀਰ ਜੀ। ਇਹ ਹੁਣੇ ਆਈ ਆ, ਥੋੜਾ ਜਿਹਾ ਕਰਕੇ ਤਾਂ ਭੁੱਖੀ ਭੱਖੀ ਜੀ ਆ।
ਠੀਕ ਆ, ਠੀਕ ਆ ਜੀ।
ਹਾਂਜੀ
ਵੇਖੋ ਵੀਰੇ ਵੈੜ, ਪਰ ਬਰੀਡ ਬਰੂਡ ਬਹੁਤ ਆ ਹਨਾ ਵੀ।
ਵੀਰ ਜੀ, ਕੋਈ ਗੱਲ ਹੀ ਨਹੀਂ ਆ ਵੀ, ਤੁਸੀਂ ਵੇਖ ਲਓ ਜੋ ਵੀ ਹੈਗਾ।
ਬਿਲਕੁਲ ਵੀਰੇ, ਬਿਲਕੁਲ ਜੀ। ਫੁੱਲ ਵੀਰ ਜੀ ਵੱਡੀ ਵੈੜ ਆ। ਬਾਕੀ ਕਰਮ ਵਾਲੀ ਥੱਲੇ ਟੱਪ।
ਵੀਰ ਜੀ ਕੱਦ ਲੋਡ ਬੜਾ ਹੈ,
ਹਾਂਜੀ ਹਾਂਜੀ ਵੀਰੇ,
ਠੰਡੀ ਠੁੰਡੀ ਬੜੀ ਜੇ। ਵੇਖੋ ਅਜੇ ਵੀਰ ਜੀ ਹਫ਼ਤਾ ਲੈ ਜੂਗੀ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਹਾਂਜੀ ਵੀਰ ਜੀ ਥਣ ਵੇਖੋ ਕਿਹੋ ਜਿਹਾ ਲੱਗਾ
ਚੰਗੀ ਵੈੜ ਹਨਾ ਵੀਰੇ। ਥਣ ਥੁਣ ਵੇਖੋ ਵੀਰੇ ਕਿਦਾਂ ਦਾ ਲੱਗਾ, ਬਣੂਗੀ ਇਹ ਕਰਮ ਵਾਲੀ ਨੂੰ ਬਹਿਣਾ ਔਖਾ ਹੋਊਗਾ,
ਵੀਰ। ਹਫ਼ਤਾ ਲੈ ਨਾ, ਹਫ਼ਤੇ 'ਚ ਤੇ ਬੜੀ ਗਾਂ ਥੱਬੇ ਲਾ ਜੂਗੀ ਗੇ।
ਥੱਬੇ ਲਾ ਜੂ। ਸਹੀ ਗੱਲ ਆ ਵੀਰੇ। ਬਾਕੀ ਫਿਰ ਹਾਂਜੀ ਹਾਂਜੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ ਜੀ।
ਅਜੇ ਗੱਡੀ ਗੁੱਡੀ ਚੋਂ ਲੱਥੀ, ਤੁਹਾਨੂੰ ਪਤਾ ਤਾਂ ਕਰਕੇ ਥੋੜਾ ਜਿਹਾ ਕਰਦਾ ਡੰਗਰ। ਹਾਂਜੀ
ਦੇਖੋ ਵੀਰ ਜੀ, ਚੰਗੀ ਵੈੜ ਆ ਗਈ ਆ, ਬਰੀਡ ਬਰੂਡ ਫੁੱਲ ਆ ਵੈੜ ਤੇ। ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ ਹਨਾ।
ਵੀਰ ਜੀ ਜਿੱਦਾਂ ਮਰਜ਼ੀ ਆਣ ਕੇ ਚੈੱਕ ਪਾਸ ਕਰੋਗੇ।
ਬਿਲਕੁਲ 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 ਵੀਰੇ, ਚੰਗੀ ਵੈੜ ਆ ਬਿਲਕੁਲ ਜੀ।
ਕੱਦ ਕੁੱਦ ਵੇਖੋ ਵੇ।
ਥਣ ਥੁਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ
ਇਹਦਾ ਫਿਰ ਵੀਰ ਜੀ ਰੇਟ?
ਤੁਸੀਂ ਦੱਸ ਦਿਓ ਵੀਰ ਜੀ, ਜਿੰਨੇ ਕਹੋਗੇ ਦੇ ਦਾਂਗੇ।
ਮੈਂ ਕਹਿੰਦਾ ਪਟਾਕੇ ਹੀ ਪਾਉਣੇ, ਪਹਿਲੀ ਵੀਡੀਓ ਉੜਦੀਆਂ ਵਾਲੇ ਮੁੱਲ।
ਤੁਸੀਂ ਪਾ ਦਿਓ ਫਿਰ ਆਪੇ, ਕਰ ਦਿਓ ਜੋ ਜੀ ਕਰਦਾ।
ਨਹੀਂ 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 ਨਹੀਂ, ਤੁਸੀਂ ਦੱਸਣਾ, ਤੁਸੀਂ ਦੱਸਣਾ ਵੀਰੇ, ਆਪਾਂ ਛੋਟ ਕਰਾਉਣ ਵਾਲੇ ਹੀ ਆ।
ਦਸ ਸੌ ਰੁਪਈਏ ਰੱਖੀ ਦੇ ਦਈਏ।
ਕਰ ਦੋ ਵੀਰ ਜੀ, ਜਾਇਜ਼ ਹੀ ਕਰ ਦੋ ਅੱਜ, ਕਰ ਦੋ ਅੱਜ ਵੀਰ ਆ।
ਤੂੰ ਦੱਸ ਦੇ, ਅਸੀਂ ਕਰਨਾ ਨਹੀਂ ਯਾਰ, ਅਸੀਂ ਕਰਨਾ ਨਹੀਂ ਜੋ ਤੁਸੀਂ ਸਾਡਾ ਐਡਾ ਮਾਣ ਕਰਨਾ ਏਡੀ ਦੂਰੋਂ ਤੇ ਫਿਰ ਅਸੀਂ ਕਾਹਦੇ ਮੁੱਲ ਕਰਨਾ।
ਨਾ ਹੀ ਗੱਲ।
ਕਰੋ ਤੁਸੀਂ ਦੱਸੋ,
ਸੱਠ ਦੀ ਦੇ ਦਈਏ ਵੀਰ ਜੀ,
ਅੱਛਾ,
ਜਾਇਜ਼ ਹੀ। ਮੈਂ ਨਾ ਵੀ ਜਾਇਜ਼ ਬਿਲਕੁਲ।
ਅਸੀਂ ਕੂਣਾ ਹੀ ਨਹੀਂ ਯਾਰ,
ਇਹ ਤੇ ਗੱਲ ਹੈ,
ਹਾਂ,
ਜਿੱਦਾਂ ਮਰਜ਼ੀ ਫੜਾ ਦਿਓ।
ਕਰ ਦੋ, ਬਾਕੀ ਤੁਸੀਂ ਮਾਨਤਾ ਨੂੰ
ਛੱਡ ਦਈਏ ਦੋ ਹਜ਼ਾਰ ਹੀ।
ਦੋ ਨਾ ਛੱਡੀਏ ਫਿਰ।
ਹਾਂਜੀ, ਸਹੀ ਗੱਲ ਆ ਵੀਰੇ, ਵੱਡੀ ਵੈੜ ਆ ਫੁੱਲ, ਛੋਟੀ ਨਹੀਂ ਹੈਗੀ।
ਵੇਖੋ ਠੰਡੀ ਬੜੀ ਜੇ ਵੇ ਯਾਰ, ਹੈ ਹੀ ਨਹੀਂ ਕੋਈ ਗੱਲ ਕਰਨ ਵਾਲੀ। ਥਾਣ ਵੇਖੋ ਕਿਹੋ ਜਿਹਾ ਲੱਗਾ।
ਫਰਿੱਜ ਆ ਫਰਿੱਜ, ਬਰਫ ਬਰਫ, ਜਿੰਨੇ ਮਰਜ਼ੀ ਭਾਵੇਂ ਦੋ ਜਾਣੇ ਬੈਠੇ ਰਹੋ।
ਮੈਂ ਨਾ ਵੇਖੋ ਤੇ ਮੈਂ ਨਾ ਉਧਰ ਵੀ ਬਹਿ ਜਾਓ ਭਾਵੇਂ।
ਪੰਡਾਂ ਹੀ ਭਾਜੂ ਭਾਜੀ, ਪੰਡਾਂ ਹੀ, ਪੰਡਾਂ ਹੀ
ਸਹੀ ਗੱਲ ਆ ਵੀਰੇ।
ਵੀਰ ਜੀ ਬੜੀ ਗਾਂ ਥੋੜੀ ਜਿਹੀ ਦਰਕੀ ਦੁਰਕੀ ਗੱਡੀ 'ਚ ਤਾਂ ਕਰਕੇ
ਭਾਜੂ।
ਹਾਂਜੀ ਹਾਂਜੀ ਹਾਂਜੀ।
ਜਾਪਣ ਡਈ ਆ।
ਨਹੀਂ ਵੀਰੇ, ਨਾਲੇ ਪਸ਼ੂ ਦੂਰੋਂ ਆਉਂਦੇ ਹਨਾ, ਲੱਪੇ ਲੱਪੇ ਥੋੜੇ ਹੁੰਦੇ।
ਹਾਂ ਦੂਰੋਂ ਹੁੰਦੇ ਸ਼ਾਹ ਆਪਣਾ, ਤੈਨੂੰ ਪਤਾ ਗਾਂ ਲੱਭਣ ਕਿਹੜੀ ਘੱਟ ਨਹੀਂ, ਚੰਗੀ ਜਾਤ ਵਾਲੀ ਗਾਂ ਨਹੀਂ ਲੱਭਦੀ।
ਹਾਂ ਬਿਲਕੁਲ ਵੀਰੇ, ਬਿਲਕੁਲ ਵੀਰ ਜੀ, ਬਿਲਕੁਲ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਫਿਰ ਕਿੰਨੇ ਦੀ ਸੋਭੀ ਵੀਰੇ?
ਹਾਂ ਨਾ ਹੀ ਭਾਜੀ, ਜਿਹੜੀ ਹਾਂ ਨਾ ਹੀ ਨਾ ਪਚਵੰਜਾ ਦੀ।
ਹਾਂਜੀ, ਲਓ ਜੀ, ਪਚਵੰਜਾ ਹਜ਼ਾਰ ਦੀ ਵੱਡੀ ਵੈੜ।
ਹਾਂ ਨਾ ਹੀ ਤੋਹਫਾ ਹੀ ਆ, ਤੋਹਫਾ ਹੀ ਆ, ਆਫਰ ਹੀ ਆ ਜੀ, ਤੋਹਫਾ ਹੀ ਆ।
ਇਹ ਦੀਵਾਲੀ ਦਾ ਆਫਰ ਕੋਈ ਸਮਝ ਲੈ ਮੇਰਾ ਭਰਾ, ਇਹਨੇ ਸਾਰਾ ਸਿਆਲ ਡੱਕੇ ਲਾਈ ਜਾਊਗੀ ਗਰਮੀ।
ਮੈਂ ਨਾ ਲਹਿਰਾਂ ਬਹਿਰਾਂ ਕਰਾ ਦੂ, ਲਹਿਰਾਂ ਬਹਿਰਾਂ ਕਰਾ
ਮੈਂ ਕਹਿੰਦਾ ਇਹਦੀ ਜਿੰਨੀ ਕੋਈ ਸੇਵਾ ਕਰੂਗਾ ਨਾ ਵੀਰੇ।
ਮੈਂ ਨਾ ਹੋਰ ਦੋ ਛੱਡ ਦਈਏ, ਤਰਵੰਜਾ ਹੀ ਦਈਏ ਹੈ,
ਦੂਗੀ। ਓ ਵਾਹ,
ਤਰਵੰਜਾ ਹਜ਼ਾਰ ਦੀ।
ਦੇ ਦਈਏ ਤਰਵੰਜਾ ਦੀ।
ਲਓ ਜੀ, ਬਾਕੀ ਵੇਖੋ ਵੀਰੇ,
ਜੇ ਸਾਡੇ ਭਰਾ ਏਡੀ ਦੂਰੋਂ ਆਏ ਹੋਣ ਗਾਹਕ ਮੁੜ ਕੇ ਕੋਈ
ਮਾਨ ਹੀ ਜੋ ਮਾਨ।
ਤਰਵੰਜਾ ਹਜ਼ਾਰ ਦੀ ਫੁੱਲ ਵੱਡੀ ਵੈੜ ਆ ਵੀਰ ਜੀ, ਪਰ ਰੇਟ ਤੁਹਾਡੇ ਬਿਲਕੁਲ ਜਾਇਜ਼ ਆ
ਮਾਨ ਕੇ ਮਾਣਿਆ ਤੋਰ ਕੇ ਵੇਖ ਤੂੰ ਭਰਾ, ਬਰਾਬਰੀ ਗੱਲ ਨਹੀਂ ਕਰਨ ਦਿੰਦੀ।
ਵਿਖਾਲ ਵੀਰ ਨੂੰ ਤੋਰ ਕੇ।
ਵੀਰ ਜੀ, ਰੇਟ ਬੜੇ ਜਾਇਜ਼ ਆ ਤੁਹਾਡੇ।
ਮੈਂ ਨਾ ਗੱਲ ਹੀ ਨਹੀਂ ਕਿਸੇ ਪੱਖੋਂ ਕਰਨ ਦਿੰਦੀ, ਬੂਥੀ ਬਾਤੀ ਵੇਖ।
ਬਿਲਕੁਲ ਵੀਰੇ, ਬਿਲਕੁਲ ਜੀ। ਥੱਲੇ ਵੀ ਕਰਮ ਵਾਲੀ ਥੱਬੇ ਲਾਈ।
ਪੂਰਾ ਤੋਰਾ ਘੋੜੀਆਂ ਨੂੰ ਵਾਧਿਆ।
ਬਿਲਕੁਲ ਵੀਰ ਜੀ, ਬਿਲਕੁਲ ਜੀ। ਅੱਛਾ, ਤਰਵੰਜਾ ਹਜ਼ਾਰ ਦੀ ਦੇ ਦਈਏ ਫਿਰ ਹਨਾ।
ਤਰਵੰਜਾ ਦੀ ਵੀਰ ਦੇ ਦੇਣੀ, ਹੋਰ ਹੋਰ ਆਏ ਗਏ ਦਾ ਮਾਣ ਕਰ ਦੇਣਾ
ਬਾਕੀ ਕੋਈ ਭੈਣ। ਚਲੋ ਠੀਕ ਆ, ਠੀਕ ਆ ਜੀ। ਨਹੀਂ ਵੀਰ ਜੀ, ਰੇਟ ਤੁਹਾਡਾ ਬਿਲਕੁਲ ਜਾਇਜ਼।
ਯਾਰ। ਜੇ ਸਾਡੇ ਭਰਾ ਦੇ ਚੈਨਲ ਤੇ ਵੀਡੀਓ ਕੋਈ ਇਹ ਨਾ ਆਖੇ ਕਿ ਮੁੱਲ ਹੀ ਕਿਹੋ ਜਿਹੇ ਕਰ ਛੱਡੇ ਆ,
ਨਹੀਂ ਵੀਰੇ, ਰੇਟ ਜਾਇਜ਼ ਆ, ਰੇਟ ਜਾਇਜ਼ ਆ ਵੀਰੇ ਤੁਹਾਡਾ।
ਮੋੜਨਾ ਨਹੀਂ ਕਿਸੇ ਨੂੰ। ਮੈਂ ਜਿਹੜਾ ਭਰਾ ਆ ਮੋੜਨਾ ਨਹੀਂ ਹੈਗੇ।
ਠੀਕ ਆ ਜੀ, ਠੀਕ ਹੈ।
ਹਾਂਜੀ ਵੇਖੋ ਵੀਰ ਜੀ, ਬੜੀ ਵੱਧਰ ਆ, ਇੱਥੇ ਹੋਣੀ ਇਹਦੇ।
ਬਿਲਕੁਲ ਵੀਰੇ, ਬਿਲਕੁਲ ਜੀ, ਬਿਲਕੁਲ।
ਹਾਂਜੀ
ਗਾੜੀ ਫਿਰ ਵੀਰ ਜੀ ਆ ਗਈ, ਇਹ ਵੀ ਗਾਂ ਗੱਭਣ।
ਇਹ ਵੀ ਗੱਬਣ ਜੇ ਵੀਰ ਜੀ, ਇਹ ਵੀ ਬੜੀ ਠੰਡੀ ਜੇ, ਬਰਫੀ ਜੇ।
ਇਹ ਵੀ ਵੀਰ ਜੀ ਫੁੱਲ ਵੱਡੀ ਵੈੜ ਆ।
ਵੇਖੋ ਥਣ ਵੇਖੋ, ਤੁਸੀਂ ਦੱਸ ਦਿਓ ਕਿਹੜਾ ਲੱਗਾ ਇਹ।
ਥਣ ਇਹਨੂੰ ਵੀਰ ਜੀ ਕਿਹੜਾ ਲੱਗਾ ਫਿਰ?
ਆਹ ਵੇਖਿਓ
ਇਹ ਥਣ ਦਾ
ਅਸੀਂ ਕੀ ਗੱਲ ਕਰਨੀ,
ਵੀਰ ਜੀ, ਆਹ ਵੇਖਿਓ,
ਇਹ ਸੰਭਾ ਹੀ ਲੱਗਾ।
ਸੂੰਬਾ ਇਹ ਸੂੰਬੇ ਨੂੰ ਪਰੇ ਕਰਨ ਡਿਆ।
ਇਹੋ ਜਿਹੀਆਂ ਚੀਜ਼ਾਂ ਤੇ ਬ੍ਰਾਂਡ ਚੀਜ਼ਾਂ, ਬ੍ਰਾਂਡ
ਮੈਂ ਕਹਿੰਦਾ ਵੀਰ ਜੀ ਦਿਲ ਖੁਸ਼ ਹੋ ਗਿਆ ਉੱਥੋਂ ਜਦੋਂ ਪੈਰ ਪਾਇਆ
ਮੈਂ ਸੂੰਬੇ ਨੂੰ ਵੀ ਥਣ ਪਰੇ ਕਰਨ ਡਿਆ ਏ।
ਬ੍ਰਾਂਡ ਚੀਜ਼ਾਂ, ਬ੍ਰਾਂਡ ਬਿਲਕੁਲ ਵੇਖੋ।
ਨਾ, ਐ ਬ੍ਰਾਂਡ ਬ੍ਰਾਂਡ। ਹੋਰ ਕੋਈ ਹੁੰਦੀ ਸ਼ੁਕਰ ਹੋਣ ਨੂੰ ਤੁਸੀਂ ਆਓ ਜਾਣਾ ਜਾਣਾ।
ਉਹਨੂੰ ਤੇ ਕਿਤੇ ਗਾਣੇ ਲਾਗੇ ਨਹੀਂ ਲੱਗਣ ਦੇਣਾ।
ਮੈਂ ਨਾ ਵੀਰ ਜੀ ਫਾਰਮ ਦੀ ਵਸ਼ੀ ਆ, ਉਹ ਜਿਹਾ ਨਹੀਂ ਹੈਗਾ ਕਿ ਲੋਕਲ
ਵੇਖੋ
ਹਾਂ ਬਿਲਕੁਲ ਬਿਲਕੁਲ।
ਵਾਲਾ ਮਾਲ ਨਹੀਂ ਹੈ। ਅਜੇ ਤਲਿਆਰੇ ਦੀ ਵੀ ਔਲ ਕਰਦੀ ਜੇ, ਵੇਖਿਓ ਤੁਹਾਡੇ ਹੁੰਦੇ ਆ ਕਿਦਾਂ ਤੂਣੇ ਕਰਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਾਕੀ ਇਹ ਵੀ ਕਰਮ ਵਾਲੀ ਚੰਗੀ ਥੱਲੇ ਥੱਬੇ ਲਾਜੂ।
ਮੈਂ ਨਾ ਭਰਾ ਬਈ ਸੋਭੀ ਇੱਧਰ ਆਵੇ, ਕਿਤੇ ਕਿਤੇ ਹਿਲਦੀ ਨਹੀਂ ਹੈਗੇ, ਜਿੱਦਾਂ
ਥੱਬੇ ਥੱਬੇ ਵੇਖੋ,
ਬਿਲਕੁਲ ਵੀਰੇ,
ਮਰਜੀ ਬਹਿ, ਭਾਵੇਂ ਕੋਈ ਭੈਣ ਚੋਵੇ ਭਾਵੇਂ ਕੋਈ ਵੀਰ ਚੋਵੇ।
ਬ੍ਰਾਂਡ ਹੈ,
ਬਿਲਕੁਲ ਬਿਲਕੁਲ ਵੀਰੇ।
ਹਾਂਜੀ
ਨਹੀਂ ਵੀਰੇ, ਠੰਡੀ ਸੀਲ ਆ ਫੁੱਲ।
ਠੰਡੀ ਸੀਲਸ ਲੱਗ ਗਿਆ ਇਹ ਤੇ।
ਹਾਂਜੀ, ਵਜਨ ਵਜਨ ਹੀ ਫੁੱਲ
ਵਜਨ ਵੇ ਵੀਰ ਕਿੰਨਾ ਲੱਗਾ
ਵਜਨ ਵੇਖੋ, ਲਹੂ ਵਾਲੀ ਹੈ ਇਹ ਮੱਝ ਤੇ ਵੱਛੀ
ਰਾਜੀ ਲਹੂ ਵਾਲੀ ਵੱਛੀ ਆ ਗਈ ਹੈ ਨਾ ਵੀਰੇ।
ਤੂੰ ਆਪੇ ਵੀਰ।
ਇਹਦਾ ਪਰ ਵੀਰੇ ਇੱਕ ਹੋਰ ਗੱਲ ਜੇ,
ਇੱਕੋ ਹੀ ਚੀਜ਼ ਹੈ,
ਹਾਂਜੀ
ਇਹਦਾ ਦੁੱਧ ਵੀ ਮੱਝਾਂ ਤੋਂ ਤਾਂ ਹੀ ਹੋਣਾ
ਮੱਝਾਂ ਤੋਂ ਤਾਂ ਹੀ ਹੈ।
ਮੈਂ ਨਾ ਵੀਰ ਤੂੰ ਆਪ ਦੱਸ ਕਿੰਨੇ ਲੀਟਰ ਵਾਲੀ ਆ।
ਵੀਰ ਜੀ। ਨਾੜਾਂ ਨੂੜਾਂ ਵੇਖੋ ਚੱਡੇ ਦੇ।
ਅਜੇ ਵੀਰ ਪੰਦਰਾਂ ਦਿਨ ਲੈਂਦੀ ਊ,
ਇਹ ਤੇ ਭਾਜੀ ਟ੍ਰੇਨ ਦਾ ਡੱਬਾ ਹੀ ਹੈ ਇਹ
ਅੱਛਾ,
ਸ਼ਹਿਦ ਆਉਂਦੇ ਸੁੱਕਾ ਨੌ ਤੇ ਪਾਉਣ ਜੋਗਾ ਹੁੰਦਾ ਈ।
ਆਪਣਾ।
ਬੱਲੇ ਬੱਲੇ, ਪੱਕੀ ਗੱਲ ਹੈ ਵੀਰੇ।
ਤੂੰ ਆਪ ਦੱਸ ਕਿੰਨੇ ਲੀਟਰ ਵਾਲੀ।
ਵੇਖੋ ਵੀਰ ਜੀ, ਫੁੱਲ ਵੱਡੀ ਵੈੜ ਆ, ਚੰਗਾ ਦੁੱਧ ਕੱਢੂਗੀ ਵੀਰੇ।
ਅਸੀਂ ਭਰਾ ਦੇ ਚੈਨਲ ਤੇ ਪਾਉਣੀਆਂ ਵੀਡੀਓ, ਜਿੰਨੀਆਂ ਪਾਈਆਂ ਤੇਰੇ ਚੈਨਲ ਤੇ ਆਉਣੀਆਂ।
ਆ ਬਿਲਕੁਲ ਬਿਲਕੁਲ ਵੀਰੇ, ਕੋਈ ਗੱਲ ਨਹੀਂ ਜੀ। ਵੇਖੋ ਵੀਰ ਜੀ, ਭਰਾਵਾਂ ਕਰਕੇ ਹੀ ਆ ਹਨਾ।
ਜਾਨਵਰ ਏਦਾਂ ਯਾਰ ਵੀਰ, ਜੇ ਭਰਾ ਆਇਆ ਤੇ ਏਡੀ ਦੂਰ ਤੋਂ ਆ ਗਿਆ ਯਾਰ।
ਨਾੜਾਂ ਵੇਖੋ ਵੀਰ ਜੀ ਦੁੱਧ ਵਾਲੀਆਂ,
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਵੇ ਵੀ ਇਹ ਨਹੀਂ ਕਿ ਮੰਨ ਲਾ ਭੱਜੀ ਫਿਰੂਗੀ, ਰੱਸਾ ਸੁੱਟ ਕੇ ਬਹਿ ਵੇ।
ਰੱਸਾ ਸੁੱਟ ਕੇ ਬਹਿ ਜਾਓ। ਵੇਖੋ
ਹੂੰ
ਵੇ ਕਰਨ ਦਿੰਦੀ ਗੱਲ ਕੋਈ
ਇੱਥੇ
ਇਹਦਾ ਕਿਹ ਚੀਜ਼ ਦਾ ਨਹੀਂ ਮੁੱਲ ਮੰਗਣਾ, ਇਹਦਾ ਸੀਲੀ ਦਾ ਮੁੱਲ ਮੰਗਣਾ ਜੋ, ਇਹਦਾ ਕਿਹ ਚੀਜ਼ ਦਾ ਨਹੀਂ ਮੁੱਲ
ਵੇ।
ਇਹ ਵੀਰ ਜੀ ਭਾਵੇਂ ਢੋਲ ਤੇ ਗਾਈ ਚਵਾ ਦੋ, ਮੈਂ ਕਹਿੰਦਾ ਜੇ ਪੈਰ ਵੀ
ਮੰਗਣਾ।
ਮੈਂ ਨਾ ਵੀਰ ਦੋਹੀਂ ਬਣੀ ਟਰੱਕ ਆਉਂਦੇ ਹੁਣ ਤਾਂ ਆਣਾ ਹੀ ਲੂਗੀ, ਜੇ
ਪੁੱਟ ਜੇ ਤੇ।
ਹਿੱਲੂਗੀ।
ਹਿੱਲੇ ਤਾਂ ਬਰੀਡਾਂ
ਨਹੀਂ ਵੀਰ ਜੀ, ਫਿਰ ਬਰੀਡਾਂ ਬਰੀਡਾਂ ਦਾ ਮੁੱਲ
ਬਰੀਡਾਂ ਬਰੀਡਾਂ ਆਈਆਂ, ਬਰੀਡਾਂ ਦਾ ਮੁੱਲ
ਦਾ ਮੁੱਲ ਪੈਂਦਾ ਈ।
ਬਰੀਡਾਂ ਦਾ ਮੁੱਲ ਪੈਂਦਾ
ਵੇਖ
ਹੈ ਬਸ,
ਵੀਰੇ।
ਭਾਵੇਂ ਮੈਂ ਨਵਾਂ ਤੇ ਖੁਰਕੀ ਆ,
ਸਹੀ
ਇਹ ਬਰੀਡਾਂ ਦਾ
ਵੇਖ
ਗੱਲ ਆ
ਮੁੱਲ ਹੈ,
ਕੋਈ ਕਰਦੀ ਨਹੀਂ ਕਿਤੇ ਗੱਲ ਤੇ।
ਵੀਰੇ, ਪਤਾ ਹੀ ਨਹੀਂ ਕਰਮ ਵਾਲੀ ਜਿੱਦਾਂ ਹਨਾ ਬਰਫੀ ਆ।
ਅਜੇ ਵੀਰ ਜਦੋਂ ਬਣੀ ਇੱਥੇ ਆਉਣੀ
ਕੋਈ ਗੱਲ ਹੀ ਨਹੀਂ ਹੈ।
ਸਹੀ ਗੱਲ ਆ ਵੀਰੇ।
ਨਹੀਂ ਵੀਰੇ, ਬਰੀਡਾਂ ਦਾ ਮੁੱਲ ਪੈਂਦਾ,
ਵੇ ਵੇਲਾ ਖੁੱਲੀ ਛੱਡੀ, ਉਹਨੂੰ ਅਜੇ ਵੀ ਨਹੀਂ ਪਤਾ ਕੋਈ
ਬਰੀਡਾਂ ਦਾ ਬਰੀਡ।
ਗਾਂ ਨੂੰ ਪਤਾ ਹੀ ਕੁਛ ਨਹੀਂ।
ਕਿ ਮੈਂ ਖੁੱਲੀ ਹੈ ਕਿ ਬੱਝੀ ਹੈ, ਐਡੀ ਸੀਲ ਆ।
ਬਿਲਕੁਲ ਵੀਰੇ, ਬਿਲਕੁਲ। ਬਾਕੀ ਨਾੜਾਂ ਨੂੜਾਂ ਬੜੀਆਂ ਚੱਡੇ ਦੇ, ਵੇਖੋ
ਮੈਂ ਕਿਹਾ ਵੀਰ ਵੇਖੀ ਵਿਖਾਈ ਆਪਣੇ ਭਰਾ ਨੂੰ ਹੀ ਲਈ ਹਿਸਾਬ ਨਾਲ ਵੀ।
ਵੇਖੋ ਦੁੱਧ ਲਈ ਪਿਆ। ਠੀਕ ਹੈ, ਠੀਕ ਹੈ।
ਹਾਂਜੀ,
ਨਹੀਂ ਚੰਗੀ ਵੀਰੇ ਵੈੜ।
ਉਹ ਚੰਗੀਆਂ ਕਰਕੇ ਵੀਰ ਨੂੰ ਐਡੀ ਦੂਰੋਂ ਮੰਗ ਪਾਈ ਆ ਭਰਾ,
ਬਸ ਕੋਈ ਗੱਲ ਨਹੀਂ ਵੀਰੇ, ਮੰਗ ਕਾਦੀ, ਭਰਾ ਆਪਣਾ।
ਮਾੜੀਆਂ ਕਰਕੇ ਥੋੜੀ ਪਾਈ।
ਨਾ ਨਾ ਵੀਰੇ, ਇਹਨਾਂ ਕਰਮਾਂ ਵਾਲਿਆਂ ਸਿਰੋਂ ਖਾਣ ਡੇ ਆ।
ਬਸ
ਉਹ ਭਰਾ ਇੰਨਾ ਸਿਰੋਂ ਖਾਣਾ, ਹੋਰ ਕਿੱਥੋਂ ਆਪਾਂ ਖਾਣਾ?
ਬਸ ਬਸ।
ਇਹ ਵੀ ਤੂੰ ਹੀ ਮੁੱਲ ਕਰਨਾ ਜਿੰਨੇ ਦੀ ਹੈਗੀ ਨਾ ਯਾਰ, ਆਪਾਂ ਨਹੀਂ ਗੱਲ ਕਰਨੀ, ਜਿੰਨੇ ਦੀ ਹੈਗੀ ਦੇ ਦੇ।
ਨਹੀਂ ਭਾਜੀ, ਤੁਸੀਂ ਦੱਸਣਾ ਏ।
ਮੁੱਲ ਤੇ ਚਲੋ ਕਰਨ ਨੂੰ ਬਾਹਰ ਤੇ ਤੁਹਾਨੂੰ ਪਤਾ ਇਹੋ ਜਿਹੀ ਦਾ ਅੱਸੀ ਪਚਾਸੀ ਲੋਕਾਂ ਦੇ ਵੱਟ ਤੇ ਧਰਿਆ ਹੈ, ਪਰ ਆਪਾਂ ਨਹੀਂ ਉਹ ਕੰਮ ਕਰਨਾ।
ਸੋਭੀ ਭਾ ਧਰਿਆ ਵੀਰੇ। ਆਪਾਂ ਬਿਲਕੁਲ ਹੀ ਛੋਟੀ ਜਿਹੀ ਕਮਾਈ ਰੱਖ ਕੇ।
ਬਿਲਕੁਲ ਹੀ ਛੋਟਾ ਜਿਹਾ, ਛੋਟਾ ਜਿਹਾ ਹੀ, ਬਿਲਕੁਲ ਹੀ ਸੱਤਰ ਦੀ ਦੇ ਦੀ, ਸੱਤਰ
ਅੱਛਾ, ਕਿੰਨੇ ਦਾ? ਸੱਤਰ ਦੀ ਕਰ ਦਈਏ ਮਾਨਤਾਨ, ਮੈਨੂੰ ਪਤਾ ਥੋੜਾ ਬਹੁਤਾ ਕਰਨਾ।
ਉਹ ਯਾਰ ਜਿੰਨਾ ਮਰਜ਼ੀ ਥੋੜਾ ਕਿਉਂ ਕਰਾਉਣਾ ਈ, ਜਿੰਨਾ ਮਰਜ਼ੀ ਕਰਾ ਲਾ
ਦੱਸ ਦੋ। ਦੱਸੋ ਦੱਸੋ, ਤੁਸੀਂ ਆਏ
ਨਹੀਂ ਆਪੇ ਦੱਸਣਾ ਵੀਰ ਜੀ।
ਜਾਂ ਜਿੰਨਾ ਮਰਜ਼ੀ ਵੀਰ ਕਰਾ ਲਾ,
ਜੇ, ਦੱਸੋ ਤੁਸੀਂ।
ਕੋਈ ਗੱਲ ਨਹੀਂ ਵੀਰੇ, ਆਪੇ ਦੱਸ ਦੋ।
ਜਿੰਨਾ ਵੀ ਕਰਦਾ ਕਰਾ ਲਾ।
ਦੋ ਛੱਡ ਦਈਏ,
ਹਾਂਜੀ, ਛੱਡ ਦਈਏ ਦੋ ਵੀ।
ਹੋਰ ਭਰਾ ਦਾ ਮਾਣ ਕਰੀਏ ਥੋੜਾ ਹੋਰ ਕਰੀਏ,
ਹੋਰ ਕਰ ਦਈਏ। ਦੱਸ ਦੇ ਤੂੰ, ਦੱਸ ਦੇ ਕਰਦੇ।
ਦੋ ਹੀ ਹੋਰ ਕਰੀਏ।
ਅੱਜ ਨਾਰਾਜ਼ ਨਹੀਂ ਕਰਨਾ ਕਿਸੇ ਨੂੰ ਵੀ।
ਨਹੀਂ ਨਹੀਂ, ਬਾਕੀ ਵੀਰ ਜੀ ਇਹ ਪੱਕੀ ਗੱਲ ਆ ਵੀਰੇ,
ਅੱਜ ਕੋਈ ਆਖਣਗੇ ਵੀ ਤੋਹਫੇ ਹੀ ਆ, ਇਹ ਕੋਈ ਲੈ ਜਾਊਗਾ ਨਾ, ਇਹ ਕੋਈ ਲੈ ਜਾਊਗਾ।
ਮੈਂ ਕਿਹਾ ਹੋਰ ਦੋ ਛੱਡ ਦਈਏ, ਛਿਆਹਠ ਦੀ ਕਰ ਦਈਏ,
ਛਿਆਹਠ ਦੀ, ਪੈਂਹਠ ਦੀ ਜੇ।
ਪੂਰੇ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਪੂਰੇ ਪੈਂਹਠ ਹਜ਼ਾਰ ਦੀ।
ਵੇਖੋ ਵੀਰੇ, ਪੈਂਹਠ ਹਜ਼ਾਰ ਦੀ ਫੁੱਲ ਵੱਡੀ ਵੈੜ।
ਕੋਈ ਦੇਗਾ ਨਹੀਂ, ਕੋਈ ਦੇਗਾ ਨਹੀਂ ਇਹ ਚੀਜ਼।
ਤਰੇਹਠ ਦੀ ਦਈਏ, ਦੋ ਹੋਰ ਛੱਡ,
ਇੱਧਰ ਵੇਖੋ,
ਅੱਛਾ, ਤਰੇਹਠ ਦੀ।
ਤਰੇਹਠ ਦੀ ਦਈਏ।
ਇੱਧਰ ਵੇ, ਦੇਗਾ ਨਹੀਂ ਪਰ ਕੋਈ ਭਾਜੀ।
ਬੂਥੀ ਵੇਖ
ਇੱਧਰ
ਸਹੀ ਗੱਲ ਆ ਵੀਰੇ,
ਤੂੰ, ਮੈਂ ਬੂਥੀ ਵੇਖ ਵੀਰ ਕਿਹੋ ਜਿਹੀ ਲੱਗੀ ਐ, ਇਹੋ ਜਿਹੀ ਕਿਤੇ ਬੂਥੀ ਲੱਭਦੀ।
ਵੇਖੋ, ਜਿੱਧਰ ਨੂੰ ਮਰਜੀ, ਇਹ ਦੇਗਾ ਨਹੀਂ ਕੋਈ,
ਸਹੀ ਗੱਲ ਆ ਵੀਰੇ, ਸਹੀ ਗੱਲ। ਮੈਂ ਰੇਟ ਤੁਹਾਡੇ ਅੱਜ ਪਟਾਕੇ ਪਾਏ ਬਿਲਕੁਲ
ਬਿਲਕੁਲ ਜਾਇਜ਼, ਬਿਲਕੁਲ
ਮੈਂ ਵੀਰ ਦਿੰਦਾ ਹੀ ਨਹੀਂ ਕੋਈ ਇਹੋ ਜਿਹੀਆਂ ਚੀਜ਼ਾਂ।
ਹੀ ਯਾਰ।
ਦੇਗਾ ਨਹੀਂ ਕੋਈ
ਨਹੀਂ ਦਿੰਦਾ ਵੀਰੇ।
ਇਹ ਯਾਰ ਵੀਰ ਮਜਬੂਰੀਆਂ ਚੀਜ਼ਾਂ ਦਵਾਉਂਦੀਆਂ, ਇਹੋ ਜਿਹੀ ਚੀਜ਼
ਭਾਜੀ। ਬਸ
ਬਸ ਬਸ, ਬਿਲਕੁਲ ਵੀਰੇ
ਨਹੀਂ ਕੋਈ ਵੇਚਦਾ।
ਵੇਚਦਾ
ਬਿਲਕੁਲ। ਬਾਕੀ ਕੋਈ ਭੈਣ ਭਰਾ ਇੱਥੇ ਆਏ ਮਾਣ ਤਾਣ
ਇਹੋ ਜਿਹੀ ਵੀਰ
ਕੋਈ ਆਏ ਇੱਥੇ
ਹੋਰ ਹਨਾ।
ਹੋਰ ਕਰ ਦੇਣਾ ਆਪਾਂ
ਚਲੋ ਠੀਕ ਆ।
ਆਪਣੀ ਤਸੱਲੀ ਕਰਕੇ ਖੜੇ, ਕੋਈ ਇੱਥੇ ਆਏ ਸਾਡੇ
ਵੀਰ, ਨਾ ਨਹੀਂ ਕਰਨੀ ਮਾਲਾ
ਨਹੀਂ
ਕੋਲ,
ਕੋਈ ਆ ਗਿਆ ਨਾ,
ਰੇਟ ਵੀਰ ਜੀ ਤੁਹਾਡੇ ਜਾਇਜ਼ ਆ ਬਿਲਕੁਲ,
ਬਿਲਕੁਲ
ਨਾ ਨਹੀਂ ਕਰਨੀ ਆਪਾਂ।
ਨਜ਼ਾਰਾ ਆ ਗਿਆ ਰੇਟ ਹਨਾ।
ਹਾਂ,
ਬਿਲਕੁਲ ਜਾਇਜ਼।
ਗਾੜੀ ਵੀਰੇ ਆ ਗਈ।
ਇਹ ਵੀਰ ਗਿਫਟ ਲਾ ਲਾ, ਕੁਛ ਲਾ ਲਾ, ਆਫਰ ਹੀ ਆ।
ਅੱਛਾ ਅੱਛਾ, ਇਹ ਆਫਰ ਹੀ ਆ ਫਿਰ ਅੱਜ ਹਨਾ। ਠੀਕ ਹੈ, ਇਹ ਵੀ ਵੀਰੇ ਗੱਭਣ।
ਇਹ ਵੀ ਗੱਬਣੀ,
ਠੀਕ ਹੈ ਜੀ, ਇਹ ਵੀ ਗੱਭਣ ਆ।
ਇਹ ਵੀ ਜਿਹੜਾ ਆਪਣਾ ਭਰਾ ਲੈ ਜੂ ਉਹ ਵੀ ਨਜ਼ਾਰੇ ਲਊਗਾ।
ਮੈਂ ਕਹਿੰਦਾ ਵੀਰ ਜੀ ਸਹੀ ਗੱਲ, ਜਿੰਨੀ ਪਛਾਣ ਉਨੀ ਗਾਂਹ ਨੂੰ।
ਥੱਲਿਓਂ ਵੇਖੀ ਕਿੱਦਾਂ ਈ ਇਹ ਥਣ ਵੇਖ ਤੂੰ ਕਿਹੜਾ
ਇਹ ਥਾਣਾ ਅਸਲ ਸੁੰਬਾ,
ਸੁੰਬਾ ਥਣ ਸੁੰਬਾ
ਚੋਣ ਦਾ ਨਜ਼ਾਰਾ ਦੇ ਦੂਗੀ ਜਦੋਂ ਕਿਤੇ ਕਰਮ ਵਾਲੀ ਜਿੱਦਣ ਸੂਈ।
ਨੀਂਦ ਆਇਆ ਕਰੂ ਵੀਰੇ।
ਮੈਂ ਨਾ ਕਿਤੇ ਗੱਲਾਂ, ਇਹ ਵੀ ਵੀਰ ਹਫਤਾ ਲੈ ਜਾਂਦੀ ਓ, ਸ਼ਹਿਰ ਹੀ ਆਉਂਦੇ ਆ
ਠੀਕ ਹੈ ਜੀ, ਵੇਖੋ ਵੀਰੇ। ਠੀਕ ਹੈ ਜੀ। ਬਾਕੀ ਵੀਰ ਜੀ ਇਹਦਾ ਵੀ ਕੱਦ ਵਜਨ ਫੁੱਲ ਚੰਗਾ, ਲਹੂ ਵਾਲੀ ਵੈੜ ਆ ਇਹ ਵੀ, ਚੰਗਾ ਦੁੱਧ ਦੱਧ ਚਵਾਈ ਜਾਊ ਹਨਾ।
ਵੀਰ, ਕੋਈ ਲਹੂ ਵਾਲੀ ਮੱਛੀ ਹੈ ਕਿ ਜੇ ਇਹਨੇ ਨੀ ਚੋਣਾ ਤੇ ਫਿਰ ਚੋਣਾ ਕਿੰਨੇ ਆ?
ਬਿਲਕੁਲ ਵੀਰੇ ਬਿਲਕੁਲ ਜੀ।
ਹਾਂ, ਹਫਤਾ ਵੀ ਆਰਾਮ ਨਾਲ ਲਾਏ ਨਾ, ਚੰਗੀ
ਇਹ ਵੀ ਹਫਤਾ ਲੈ ਜਾਓ ਨਾ ਵੀਰੇ। ਚੰਗੀ ਵੈੜ ਵੀਰ ਜੀ।
ਲੈ ਜਾਣਾ, ਚੰਗੀ ਠੰਡੀ।
ਜੇ
ਵੀਰ ਜੀ ਇਹਦਾ ਰੇਟ ਫਿਰ?
ਦੇ ਦੋ ਜਿੰਨੇ ਦੇਣੀ, ਆਪਾਂ ਗੱਲ ਹੀ ਨਹੀਂ ਕਰਨੀ ਤੁਹਾਡੇ ਨਾਲ ਜੋ ਤਾਂ
ਰੇਟ
ਨਹੀਂ ਤੁਸੀਂ ਦੱਸਣਾ ਜੀ ਭਾਜੀ, ਦੱਸੋ ਫਿਰ ਭਾਜੀ।
ਯਾਰ ਵੀਰ ਜਿੰਨੇ ਚੰਗੀ ਲੱਗਦੀ ਲੈ ਜਾ।
ਇਹ ਗਿਫਟ ਹੀ ਜੋ ਵੀ।
ਗਿਫਟ ਕਿੰਨੇ ਦਾ?
ਹਾਂਜੀ,
ਮੈਂ ਨਾ ਪੰਜਾਹ ਦਾ ਦੇ ਦਈਏ
ਅੱਛਾ,
ਨਹੀਂ ਕਰ ਦਈਏ ਕਰ ਦਈਏ, ਗਿਫਟ ਹੀ ਕਰ ਦਈਏ, ਪੰਜਤਾਲੀ ਹਜ਼ਾਰ ਦੀ ਦੇ ਦਾਂਗੇ ਵੀ।
ਹੈ,
ਪੰਤਾਲੀ ਹਜ਼ਾਰ ਦੀ।
ਹਾਂ, ਬਤਾਲੀ ਦੀ ਦੇ ਦਾਂਗੇ।
ਤਰਤਾਲੀ ਦੀ ਦੇ ਦਈਏ ਫਿਰ।
ਪੂਰੇ ਚਾਲੀ ਦੇ ਪਰਾਂ ਸਿੱਧੇ
ਲੈ
ਆਹ ਅੱਜ
ਰਹਿਣਗੇ।
ਪੂਰੇ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ। ਥਣ ਵਿਖਾ ਲਓ ਭਾਜੀ, ਥਣ ਵਿਖਾ ਲਓ ਇਹਨੂੰ ਸੰਭਾ।
ਥਣ ਵੇਖੋ ਵੀਰੇ ਕਿਹੜਾ ਲੱਗਾ ਸੰਭਾ, ਅਸਲ ਗਾਂ ਥਣ ਦੀ।
ਹਾਂ,
ਚੰਗੀਆਂ ਵੜਾਂ ਵੀਰੇ, ਗਾਂ ਹੀ
ਵੀਰ ਜਿੱਦਾਂ ਥਾਣੇ ਆ ਗਾਂ ਹੀ ਉਹ ਹੈਗੇ,
ਗਾਂ ਉਹਦੀ ਗਾਂ ਥਣ
ਉਹ।
ਦੂਜੀ ਗਾਂ ਕਾਦੀ ਹੁੰਦੀ ਆ?
ਦੀ,
ਵੇਖ ਲਾ, ਘਰ ਵੀ ਲਾਈਆਂ ਇਹਨਾਂ ਦੇ ਵੀ ਥਾਣੇ ਇਹੋ ਜਿਹੇ ਹੀ।
ਸਾਰੀਆਂ ਕੰਮ ਦੀਆਂ ਘਰ ਵੀ
ਸਹੀ ਗੱਲ ਆ ਵੀਰੇ,
ਥਾਂ ਦੀ ਨੀ ਗਾਂ ਕੋਈ
ਮਾਂ
ਚੰਗੀ ਯਾਰ ਸ਼ਹਿਰ ਆ ਗਾੜੀ ਸ਼ਾਹੀ ਵਾਲ, ਚੰਗੇ ਬਰੀਡ ਦੇ ਪਸ਼ੂ ਰੱਖੇ
ਮਾੜੀ ਲਾਈ ਦੀ।
ਚੰਗੇ ਬਰੀਡ ਦੇ
ਬਰੀਡ
ਗਾੜੀ ਉਧਰ
ਬਰੀਡ ਦੇ
ਤੇ ਸ਼ਾਹ ਉਹ ਤੋਕੜ ਗਾਂ ਘਰ ਰੱਖ ਲਈ ਆ।
ਝੋਟੀਆਂ।
ਵੇਖ
ਸਹੀ ਗੱਲ ਆ ਵੀਰੇ।
ਵੇਖ ਕਿਹੋ ਜੀ ਗਾਂ ਈ।
ਪਰ ਵੀਰ ਜੀ ਇਹ ਤਾਂ ਨਗੀਨਾ ਹੀ ਰੱਖਿਆ ਤੁਸੀਂ ਤੇ।
ਨਗੀਨਾ ਨਗੀਨਾ ਮਾਲ ਭਾਜੀ ਨਗੀਨਾ ਹੀ ਲਿਆਈਦਾ ਸਾਰਾ।
ਮੈਂ ਨਾ ਵੇਖ ਤੇ ਸਹੀ ਕਿਹੋ ਜੀ ਆ।
ਨਹੀਂ ਚੰਗੀਆਂ ਵੈੜਾਂ ਵੀਰੇ,
ਜਿਹੜੀ ਮਨ ਨੂੰ ਲੱਗੀ ਯਾਰ ਉਹ ਟਿਕਾ ਹੀ ਲੈਣੀ ਹਲ।
ਸਾਡਾ ਵੀਡੀਓ ਬਣਾਉਣ ਦਾ ਇਹੋ ਮਕਸਦ ਹੈ ਵੀ ਮਾਲ ਚੰਗਾ ਲਿਆਓ ਤੇ ਸਾਫ ਸੁਥਰਾ, ਕੇ ਦਾ ਵੀ ਫਾਇਦਾ ਕਰਾਓ, ਨਿਰਾ ਆਪਣਾ ਨਾ ਕਰੋ।
ਚੰਗਾ ਸਾਫ ਸੁਥਰਾ। ਵੇਖੋ ਵੀਰੇ ਚੰਗੀਆਂ ਵੈੜਾਂ, ਵੱਡੀਆਂ ਵੈੜਾਂ ਵੀਰ ਕੋਲ।
ਅਜੇ ਵੀਰ ਪੱਠੇ ਪੁੱਠੇ ਖਾ ਲੈਣ ਦੀ
ਬਾਕੀ ਵੀਰ ਜੀ ਰੇਟ
ਹਾਂਜੀ,
ਰਾਤ ਦੀ ਕੀ ਕਿਹੋ ਜਿਹੀਆਂ ਹੀ ਆਪਣੀ।
ਰੇਟ ਬਿਲਕੁਲ ਹੀ ਵੀਰਾਂ ਦੇ ਜਾਇਜ਼ ਆ, ਜਿਹੜੀਆਂ ਉੜਦੀਆਂ ਵਾਲੇ
ਜਾਇਜ਼। ਹਾਂਜੀ, ਇਹ
ਪਿੱਛੋਂ ਵਿਖਾ ਭਰਾ ਮੇਰਾ ਵੇ।
ਇਹ ਕੋਈ ਭਾਵੇਂ
ਇਹ ਆਪਣਾ ਵੀਡੀਓ ਬਣਾਉਣ ਦਾ ਇਹੋ ਮਕਸਦ ਹੈ ਵੀ ਕੇ ਦਾ ਵੀ ਫਾਇਦਾ ਕਰਾਓ, ਨਿਰਾ ਆਪਣਾ ਨਾ ਕਰੋ।
ਇਹ ਤੇ ਵੀਰ ਜੀ।
ਠੀਕ ਹੈ ਨਹੀਂ ਭਾਜੀ?
ਹਾਂ ਬਿਲਕੁਲ ਬਿਲਕੁਲ ਬਿਲਕੁਲ
ਜੇ ਤੇ ਕੇ ਦਾ ਨਾ ਫਾਇਦਾ ਹੋਏ ਤਾਂ ਸਾਡਾ ਵੀਡੀਓ ਬਣਾਉਣ ਦਾ ਮੁੱਲ ਨਹੀਂ ਕੋਈ।
ਉਹ ਭਰਾ ਜੀ ਕਿਸੇ ਦਾ ਘਰ ਮਾਰ ਕੇ ਕਿਉਂ ਆਪਣਾ ਬਣਾਉਣਾ
ਬਸ
ਬਿਲਕੁਲ ਬਿਲਕੁਲ
ਹੈ?
ਆਪਣਾ ਮਕਸਦ ਹੀ ਹੈ ਵੀ ਵੀਡੀਓ
ਵੀਰੇ, ਬਿਲਕੁਲ ਜੀ। ਨਹੀਂ
ਬਾਕੀ ਇਹ ਕਿ ਜਿਹੜਾ ਭਰਾ ਇੱਥੇ ਆਣ ਕੇ
ਕੇ ਦੇਖੋ
ਹਾਂਜੀ ਹਾਂਜੀ।
ਵੇਖੂਗਾ ਨਾ, ਉਹਦਾ ਹੋਰ ਮਾਨ ਤਾਨ ਆਪਾਂ ਕਰ ਦੇਣਾ ਹੈ।
ਕਿਤੇ ਕੋ
ਅੱਛਾ,
ਆਹ
ਹੋਰ ਮਾਣ ਕਰ
ਮੈਂ ਤਾਂ
ਹੋਰ ਕਰ ਦੇਣਾ।
ਦਾਂਗੇ।
ਨਾ ਭਾਵੇਂ ਵਪਾਰੀ ਵੀਰ ਵੀ ਲੈ ਜਾਣਾ, ਇਹਦੇ
ਵਪਾਰੀ ਵੀ ਆਪਣੇ ਕੋਲੋਂ ਲੈ ਕੇ ਕਾਰੋਬਾਰੀ ਵੀ ਰੋਟੀ ਬਚੇਗੀ ਉਹਨਾਂ ਨੂੰ, ਬਚੇਗੀ,
ਬਚੂਗੀ ਵੀਰ।
ਵੀਰ ਇਹ ਵੀਡੀਓ ਦਾ ਇੱਕ ਸ਼ੌਂਕ ਹੀ, ਕਾਰੋਬਾਰੀ ਇੱਥੇ ਹੁਣ ਵੀ ਖੜਨ
ਕਾਰੋਬਾਰੀ ਵੀ ਲੈ ਜੇ,
ਹਾਂ
ਦੇ
ਕਾਰੋਬਾਰੀ ਵੀ ਲੈ ਜੇ, ਪਰ
ਬਸ ਬਸ,
ਇੱਕ ਸ਼ੌਂਕ ਜੇ ਨੇ ਪਾਈ
ਸ਼ੌਂਕ ਬਸ ਵੀ
ਸ਼ੌਂਕ ਨਾਲ ਭਰਾਵਾਂ ਕਰਕੇ ਹਨਾ।
ਭਰਾਵਾਂ ਕਰਕੇ।
ਨਹੀਂ
ਘਰ ਵਾਲਿਆਂ ਦਾ ਫਾਇਦਾ ਹੋਏ।
ਇੱਕ ਸੌਰਵ ਵੀਰ ਨੇ ਕਹਿਤਾ ਸੀ ਕਿ ਵੀਡੀਓ ਪਾਉਣੀ ਆ।
ਚੰਗੀਆਂ ਵੀਰੇ ਵੈੜ।
ਕੋਈ ਗੱਲ ਨਹੀਂ, ਕੋਈ ਨਹੀਂ ਭਾਜੀ, ਮੋੜਦੇ ਨਹੀਂ ਕੋਈ।
ਹਾਂਜੀ ਹਾਂਜੀ। ਨਹੀਂ ਵੀਰੇ ਚਲੋ ਮਾਣ ਰੱਖੀ।
ਭਰਾ ਮੇਰੇ ਆ ਤੈਨੂੰ ਦੀਵਾਲੀ ਦਾ ਡਿੱਕਣ ਦੇ ਹੀ ਪਰਸੋਂ ਦਾ।
ਤੁਹਾਡਾ ਕੋਈ
ਹਾਂ
ਹਾਂ,
ਤੁਹਾਡਾ ਕੋਈ
ਹਾਂ ਬਿਲਕੁਲ ਬਿਲਕੁਲ ਵੀਰੇ।
ਗਾਈਆਂ ਸਾਡੀਆਂ ਹੁਣ ਵੀ ਵਿਕਦੀਆਂ ਈ। ਹਾਂ
ਮੈਂ ਮੰਡੀ ਹਾਂ ਵੀਰ ਨਾਲ ਬੜੇ ਫੋਨ ਲਾਏ, ਮੈਂ ਜਦੋਂ ਮੈਂ ਘਰ ਆਇਆ ਪਹਿਲਾਂ ਤੁਹਾਡੇ ਵੱਲ ਫਿਰ ਘਰ ਜਾਣਾ।
ਤੁਹਾਡਾ ਕੋਈ
ਹਾਂਜੀ
ਫਿਰ ਵੇਖ ਲਓ ਵੀਰੇ ਸਿੱਧਾ ਤੁਹਾਡੇ ਕੋਲ ਹੀ ਆਏ।
ਚੈਨਲ ਵੇਖ ਭਾਜੀ,
ਭਰਾ, ਫਿਰ ਤੇਰਾ ਮਾਣ ਹੈ ਨਾ ਕੀਤਾ, ਤੈਨੂੰ
ਹਾਂ ਨਾ ਨਾ
ਤੁਹਾਡਾ ਕੋਈ ਚੈਨਲ ਵੇਖ
ਤਾਂ ਕਰਨਾ ਹੀ ਪੈਣਾ ਏ।
ਨਹੀਂ ਨਹੀਂ
ਕੇ ਆਏ, ਖਾਲੀ ਨਹੀਂ ਮੋੜਾਂਗੇ ਵੀ, ਦੇ ਕੇ ਘਲਾਵਾਂਗੇ ਵੀ।
ਨਹੀਂ ਵੀਰ ਜੀ, ਨਜ਼ਾਰੇ ਬੰਨੇ ਵੀਰ ਜੀ।
ਜਿਹੜਾ ਹੀ ਭਰਾ ਆ ਗਿਆ ਉਹਨੂੰ ਨਹੀਂ ਮੋੜਨਾ।
ਬਸ
ਠੀਕ ਆ ਜੀ, ਠੀਕ ਆ।
ਹਾਂ।
ਵੱਡੀਆਂ ਵੈੜਾਂ ਵੱਡੀਆਂ।
ਵੇਖੋ ਵੀਰੇ ਵੈੜਾਂ ਚੰਗੀ।